ਸਤਿ ਸ਼੍ਰੀ ਅਕਾਲ ਜੀ ਅੱਜ ਦੇ ਪੰਜਾਬੀ ਰਿਸ਼ਤੇ ਨੋਟ ਕਰੋ ਅਰੋੜਾ ਪਜਾਜ ਲੜਕਾ ਰਾਧਾ ਸੁਆਮੀ ਪਰਿਵਾਰ ਜੀਰਾ ਫਰੂਜ਼ਪੁਰ ਏਰੀਆ ਜਨਮ 1994 ਕੱਦ 6 ਫੁੱਟ 1 ਇੰਚ ਸਟੱਡੀ ਬੀ ਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਬੈਂਕ ਦੇ ਵਿੱਚ ਜੋਬ ਕਰਦੇ ਹਨ 10 ਲੱਖ ਪ੍ਰਤੀ ਸਾਲ ਆਮਦਨ ਅਤੇ ਇੰਸ਼ੂਰੈਂਸ ਐਡਵਾਈਜ਼ਰ ਵੀ ਹਨ ਸ਼ਹਿਰ ਦੇ ਵਿੱਚ ਦੋ ਘਰ ਅਤੇ ਦਿਹਾਤੀ ਜ਼ਮੀਨ ਹੈ ਸੰਪਰਕ ਨੰਬਰ ਹੈ ਜੀ 95922 08974 70356 19000 अगला रिश्ता नोट करो जी जटसिख लड़का नशा रहत खन्ना एरिया जन्म उन्नीस सौ कानवे कद पं फुट दस इंच स्टडी प्लस टू प्रॉपर्टी अठारह किले तीन भा ने जी ये संपर्क नंबर है पचहत्तर अठा अठ सौ कानवे उन चार सौ पंताली अगला रिश्ता नोट करो जी ਗਗਨਦੀਪ ਸਿੰਘ ਜੱਟ ਸਿੱਖ ਲੜਕਾ ਵੈਸ਼ਨੂ ਪਗਵੰਦਾ ਹੈ ਵਸਰਾ ਗੁੱਤ ਜਲੰਧਰ ਏਰੀਆ ਪੀਆਰ ਕੈਨੇਡਾ ਬ੍ਰੈਮਟਨ ਜਨਮ 1994 ਸਟੱਡੀ ਅਕਾਊਂਟਿੰਗ bizness ਡਿਪਲੋਮਾ ਜੌਬ ਟਰਕਿੰਗ ਦੇ ਵਿੱਚ ਹੈ ਪ੍ਰੋਪਰਟੀ ਤਿੰਨ ਕਿਲੇ ਜਲੰਧਰ ਸ਼ਹਿਰ ਵਿੱਚ ਕੋਠੀ WhatsApp ਨੰਬਰ ਹੈ ਜੀ 9779101326 ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਵਿਦੇਸ਼ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਬਾਕੀ ਜਾਣਕਾਰੀ ਤੁਸੀਂ ਪੇਰੈਂਟਸ ਤੋਂ ਲੈਣੀ ਹੈ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ Hindu ਲੜਕਾ ਕੈਨੇਡਾ ਸਿਟੀਜ਼ਨ ਜਨਮ 1995 ਕੱਦ 6 ਫੁੱਟ ਸਟੱਡੀ ਡਿਗਰੀ ਜਨਰਲ ਬਿਜ਼ਨਸ ਕੈਨੇਡਾ ਤੋਂ ਜੌਬ ਸੀਨੀਅਰ ਮੈਨੇਜਰ ਦੀ ਸੰਪਰਕ ਨੰਬਰ ਹੈ +17787550005 ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸੈਣੀ ਸਿੱਖ ਲੜਕੀ ਕੈਨੇਡਾ ਸਿਟੀਜ਼ਨ ਜਲੰਧਰ ਏਰੀਆ ਜਨਮ 1999 ਕੱਦ 5 ਫੁੱਟ 4 ਇੰਚ ਸਟੱਡੀ ਬੀਐਸਸੀ ਨਰਸਿੰਗ ਇੰਡੀਆ ਤੋਂ ਰੀਅਲ ਅਸਟੇਟ ਲਾਇਸੈਂਸ ਹੋਲਡਰ ਅਤੇ ਆਇਲੈਟ ਸੈਂਟਰ ਚਲਾ ਰਹੀ ਹੈ ਕੈਨੇਡਾ ਦੇ ਵਿੱਚ ਸੰਪਰਕ ਨੰਬਰ ਹੈ +1 604 765 4893 ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਵਧੇਰੇ ਜਾਣਕਾਰੀ ਰਿਸ਼ਤੇ ਬਾਰੇ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਸੰਦੀਪਕੌਰ ਢਿੱਲੋਂ ਜਰਸੀ ਦੀ ਲੜਕੀ ਮੋਗਾ ਏਰੀਆ ਵਰ ਪਰਮੈਂਟ ਤੇ ਸਰੀ ਕੈਨੇਡਾ ਜਨਮ 1996 ਕੱਦ 5 ਫੁੱਟ 7 ਇੰਚ ਸਟੱਡੀ ਮਾਸਟਰ ਡਿਗਰੀ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਤੌਰ ਲੈਬ ਟੈਕਨੀਸ਼ੀਅਨ ਜੌਬ ਕਰਦੀ ਹੈ ਸੰਪਰਕ ਨੰਬਰ ਹੈ ਜੀ 98143 24167 ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋ ਰਾਮ ਗੜੀਆ ਸਿੱਖ ਲੜਕੀ ਅੰਮ੍ਰਿਤਸਰ ਸਾਹਿਬ ਜਨਮ 2001 ਕੱਦ 5 ਫੁੱਟ 3 ਇੰਚ ਸਟੱਡੀ ਵੀ ਐਸ ਸੀ ਨਰਸਿੰਗ ਪੀ টি ਐਸ ਹੱਤ ਬੈਂਡ ਸੰਪਰਕ ਨੰਬਰ ਹੈ ਜੀ ਇਹਨਾਂ ਦਾ 82644 7712 ਇਸ ਫੋਨ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਰਿਸ਼ਤੇ ਬਾਰੇ ਬਗਦੇਰੀ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਅਮਨਿੰਦਰਜੀਤ ਕੋ ਰਾਮਦਾਸ ਜਾਂ ਸਿੱਖ ਲੜਕੀ ਪਟਿਆਲਾ ਏਰੀਆ ਜਨਮ 1996 ਕੱਦ 5 ਫੁੱਟ 2 ਇੰਚ ਸਟੱਡੀ ਵੀਐਸਸੀ ਮੈਡੀਕਲ ਐਮਐਸਸੀ ਜੁਆਲੋਜੀ ਵੀਐਡਸੀ ਟੈਟ ਪੀਐਸਟੈਟ ਕੁਆਲੀਫਾਈਡ ਇਹਨਾਂ ਦਾ ਸੰਪਰਕ ਨੰਬਰ ਹੈ ਜੀ 99155 73977 ਇਹ ਫੋਨ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਰਿਸ਼ਤੇ ਬਾਰੇ ਅਗਲੀ ਜਾਣਕਾਰੀ ਲੈ ਸਕਦੇ ਹੋ ਸਾਡਾ ਕੰਮ ਸਿਰਫ ਐਡ ਪਾਉਣਾ ਹੈ रिश्ਤੇ ਬਾਰੇ ਤੁਸੀਂ ਆਪਣੀ ਪੂਰੀ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਜਰਸੀਕ ਲੜਕਾ ਨਿਹਾਲ ਸਿੰਘ ਵਾਲਾ ਮੋਗਾ ਏਰੀਆ ਵਰਕ ਪਰਮਿਟ ਤੇ ਕੈਨੇਡਾ ਜਨਮ 2001 ਕੱਦ 5 ਫੁੱਟ 11 ਇੰਚ ਸਟੱਡੀ ਡਿਪਲੋਮਾ ਕੰਪਿਊਟਰ ਪ੍ਰੋਗਰਾਮ ਪ੍ਰਾਪਰਟੀ ਦਾ ਸੈਕੰਡ 2ਪਰਾ ਸੰਪਰਕ ਨੰਬਰ ਹੈ ਜੀ 98723 34512 ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਿ ਰਿਸ਼ਤੇ ਬਾਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਕਰਨ ਸਿੰਘ ਸਿੱਧੂ ਜਰਸੀਕ ਲੜਕਾ ਨਵੀਂ ਦਿੱਲੀ ਜਨਮ 1992 ਕੱਦ 5 ਫੁੱਟ 9 ਇੰਚ ਸਟੱਡੀ ਬੀਏ ਐਲਐਲਬੀ ਬਤੌਰ ਅਸਿਸਟੈਂਟ ਮੈਨੇਜਰ ਜੌਬ ਕਰਦੇ ਹਨ ਆਮਦਨ ਦੇ ਸਾਧਨ ਸੈਲਰੀ 1.5 ਲੱਖ ਤੋਂ 2.90 ਲੱਖ ਰੈਂਟਲ ਇਨਕਮ 16 ਰੂਮ ਹੋਟਲ ਦੇ 5 ਦੁਕਾਨਾਂ 2 ਪਲਾਟ ਅਤੇ 1.5 ਏਕਰ ਪ੍ਰਾਪਰਟੀ ਨੋਇਡਾ ਦੇ ਵਿੱਚ ਸੰਪਰਕ ਨੰਬਰ ਹੈ ਜੀ ਇਹਨਾਂ ਦਾ 9779500655 ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਬਾਕੀ ਜਾਣਕਾਰੀ ले सकते हो रिश्ता अपनी पूरी जांच पड़ताल करके ही करो जी ये तो अपनी जिम्मेदारी है साढ़ा काम सिर्फ रिश्ते की एड पाँना है बाकी तुम पूरी जांच पड़ताल करके ही अपने से रिश्ता करो जी अगला रिश्ता नोट करो जी जट सिख लड़का रोपड़ेरिया जन्म उन्नीस सौ सतानवे स्टडी एम ए प्राइवेट जॉब करता दा है दस किले शहरी प्रॉपर्टी माता पिता का इकला बेटा है संपर्क नंबर है जी अठानवे एक सौ चाली उन्ती तीन सौ पैंठ अगला रिश्ता नोट करो जी जटसिक लड़का कलीनशेव यू एस ए सिटीजन उम्र तेती साल कद पांच फुट सत्त इंच स्टडी बी एस सी अनर हैल्थ एडमिनिस्ट्रेसन हॉस्पिटल जॉब करते हैं वजिए सैलरी बत्ती साल तो परिवार यू एस ए रहा है संपर्क नंबर है जी प्लस वन सत्त सौ चौंती छः सौ भीहत् ती ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ